ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Gill Family vlog ghal kalan ਤੇ। ਅੱਜ ਦਾ ਮੌਸਮ ਬਹੁਤ ਸੋਹਣਾ ਵਾ। ਅੱਜ ਪੂਰੇ ਚਾਂਸ ਆ ਕਿ ਮੀਂਹ ਪਊਗਾ ਕਿਉਂਕਿ ਕਾਫੀ ਬੱਦਲ ਬਣੇ ਹੋਏ ਆ ਤੇ ਮੀਂਹ ਬਸ ਸ਼ੁਰੂ ਹੋਣ ਹੀ ਵਾਲਾ ਵਾ।
ਹੁਣ ਨਹੀਂ ਲੜਦੀ।
ਮੈਂ ਕਿਹੜਾ ਲੜੀ ਜਾਂਦੀ ਸੀ ਮੰਮੀ, ਲੜਾਉਣਾ ਚਾਹੁੰਦੀ।
ਹਾਂ, ਵਿਚਾਰੀ ਜੀ ਆ, ਵਿਚਾਰਾ ਜਿਹਾ ਮੂੰਹ ਵੇਖ।
ਖੇਡੂਗਾ ਹੁਣ ਕ੍ਰਿਕਟ ਖੇਡੂਗਾ।
ਚੱਲ ਹੁਣ ਲੜ।
ਆਈ ਹੁਣ ਉਹ ਤੇਰੇ ਮੈਂ ਬੈਟ ਮਾਰੂੰਗੀ ਤੈਨੂੰ।
ਹਾਂ, ਕਰੀਏ, ਕਰੋ ਬਾਲ, ਕਰੋ ਬਾਲ, ਨਿਕਲ ਕਰਦੇ।
ਆਇਆ ਹੁਣ ਤੇ ਬਾਲ।
ਓਏ ਮਾਰ ਹੁਣ ਪੈਨ, ਬਾਲ ਮਾਰ ਉਹਦੇ, ਬਾਲ ਮਾਰ ਜਾ ਕੇ।
ਚੱਲ ਯਾਰ, ਓਏ
ਪਾਣੀ ਪਾਣੀ।
ਦਿਖਾਈ ਤੇਰੇ ਕੋਲ ਚਾਹ ਕਿ ਦੁੱਧ?
ਚਾਹ।
ਦਿਖਾਈ ਗਲਾਸ ਚ ਕੀ ਹੈ?
ਪਾਣੀ।
ਮੰਮੀ ਯਾਰ।
ਤਾਂ ਵਾਟਰ ਕੂਲਰ ਚ ਚਾਹ ਭਰ ਕੇ ਲਿਆਈ ਆ।
ਦਿਖਾਈ ਪੁੱਤ।
ਪੰਡਾ ਸਟਾਰ ਪੇ ਰਹੇ ਹੋ ਨਾ, ਫੋਨ ਉਹ ਵੀਡੀਓ ਨਾ ਪਾਇਓ।
ਵਿਚਾਰੀ ਨਾ ਪਾਣੀ ਚ ਡਬੋ ਡਬੋ ਬਿਸਕੁਟ ਖਾਂਦੀ।
ਮੰਮੀ, ਪਾਇਓ ਨਾ ਵੀਡੀਓ।
ਚਾਹ ਬਣਦੀ ਆ ਤੇ ਚਾਹ ਨਾ ਹੋਈ ਪੁੱਤ।
ਚਾਹ ਨਾਲ ਖਾ ਲਈ।
ਨਹੀਂ, ਇਹਨੂੰ
ਚਾਹ ਨਹੀਂ, ਵੀ ਚਾਹ ਵੀ ਪਸੰਦ ਨਹੀਂ ਤੇ ਦੁੱਧ ਵੀ ਨਹੀਂ।
ਤੇ ਚਾਹ ਪਸੰਦ ਆ।
ਫਿਰ ਚਾਹ ਨਾ ਖਾ ਲਈ।
ਚਾਹ ਪਾਇਓ ਮੰਮੀ, ਪਾਇਓ।
ਅੱਜ ਮਨਪ੍ਰੀਤ ਦੇ ਟੀਕਾ ਲੱਗਣਾ, ਹੁਣ ਇਹਨੂੰ ਲੈ ਕੇ ਚੱਲੇ ਆ ਹਸਪੀਟਲ। ਫੋਨ ਆ ਗਿਆ ਉਹਨਾਂ ਦਾ, ਹੁਣ ਚੱਲੇ।
ਮਨਸੀਰਤ ਨੂੰ ਲੈ ਕੇ ਹਸਪੀਟਲ ਅਸੀਂ ਪਹੁੰਚ ਗਏ ਹਾਂ। ਸਾਨੂੰ ਆਏਂ ਸੀ ਇਹ ਡਰੂਗੀ, ਪਰ ਇਹ ਬਿਲਕੁਲ ਨਹੀਂ ਡਰੇਗੀ। ਜਾ ਕੇ ਉਹਨਾਂ ਨੇ ਪਹਿਲਾਂ ਇਹਦਾ ਵਜ਼ਨ ਕੀਤਾ ਮਨਸੀਰਤ ਦਾ ਤੇ ਫਿਰ ਉਹਨਾਂ ਨੇ ਇੰਜੈਕਸ਼ਨ ਦੀ ਤਿਆਰੀ ਕੀਤੀ। ਪਰ ਇਹ ਬਹੁਤ ਸਟਰੋਂਗ ਕੁੜੀ ਆ, ਇਹਨੇ ਬਿਲਕੁਲ ਵੀ ਸੀ ਤੱਕ ਨਹੀਂ ਕੀਤੀ ਵੀ ਇਹਦੇ ਇੰਜੈਕਸ਼ਨ ਦੇ ਇਹਨੂੰ ਪੇਨ ਹੁੰਦੀ ਹੋਊਗੀ। ਪੂਰਾ ਵਧੀਆ ਤਰੀਕੇ ਨਾਲ ਇੰਜੈਕਸ਼ਨ ਲਵਾਇਆ ਇਹਨੇ। ਸ਼ਾਮ ਦਾ ਟਾਈਮ ਹੋ ਗਿਆ ਤੇ ਮੌਸਮ ਬਹੁਤ ਸੋਹਣਾ ਬਣਿਆ ਹੋਇਆ ਸੀਗਾ। ਲਾਈਟ ਸਾਡੇ ਗਈ ਹੋਈ ਸੀਗੀ ਤੇ ਕੰਮ ਕੋਈ ਹੋਣਾ ਨਹੀਂ ਸੀ, ਕਿਉਂਕਿ ਨਾ ਤਾਂ ਸਿਲਾਈ ਦਾ ਕੰਮ ਹੋਣਾ ਸੀ, ਕਢਾਈ ਵਾਲੀ ਮਸ਼ੀਨ ਵੀ ਬੰਦ ਸੀਗੀ, ਸਾਰਾ ਕੰਮ ਤਾਂ ਟੋਟਲੀ ਲਾਈਟ ਤੇ ਆ। ਤੇ ਫਿਰ ਅਸੀਂ ਕਿਹਾ ਚਲੋ ਠੰਡੀ ਠੰਡੀ ਹਵਾ ਲੈਣ ਲਈ ਕੋਠੇ ਤੇ ਪਹੁੰਚ ਗਏ।
ਅਸੀਂ ਦੋਨੇ ਮਾਵਾਂ ਧੀਆਂ ਕੋਠੇ 'ਤੇ ਚੱਲੀਆਂ ਤੇ ਸੱਚੀ ਗੱਲ, ਕੋਠੇ 'ਤੇ ਜਾਣ ਸਾਰ ਹੀ ਇੰਨੀ ਜ਼ਿਆਦਾ ਠੰਡੀ ਹਵਾ ਵੀ ਉੱਥੇ ਜਾ ਕੇ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਥੱਲੇ ਇੰਨੀ ਗਰਮੀ ਵੀ ਹੈਗੀ ਆ, ਕਿਉਂਕਿ ਥੱਲੇ ਬੈਠਿਆਂ ਨੂੰ ਇੰਨੀ ਹਵਾ ਨਹੀਂ ਲੱਗਦੀ ਗੀ ਜਿੰਨੀ ਕੋਠੇ 'ਤੇ ਜਾਂਦਿਆਂ ਨੂੰ ਵੀ ਇੰਨੀ ਸੋਹਣੀ ਠੰਡੀ ਹਵਾ ਆਉਂਦੀ ਹੈ।
ਮੈਂ ਵੀ ਹੁਣ ਉਹਦੇ ਭੇਜਿਆ, ਮੈਂ ਕਿਹਾ ਜੇ ਵੇਖ ਕੇ ਅੱਜ ਆਂਟੀ ਆਈ ਨੀ। ਕਹਿੰਦਾ ਕਰੀ ਜਾਂਦਾ ਸੀ, ਕਹਿੰਦਾ ਆਂਟੀ ਕਹਿੰਦੀ ਮੈਂ ਜੇ ਕੰਮ ਕਰਦੀ ਆ ਫੇਰ ਆਉਂਗੀ। ਹਾਂ, ਤੇ ਉਹ ਸਾਡੇ ਧੋਤੇ ਹੀ ਨਹੀਂ ਗਏ, ਮਸ਼ੀਨ 'ਚ ਹੀ ਰਹਿ ਗਏ, ਮੈਂ ਕੱਢੇ ਹੀ ਨਹੀਂ ਸੀ। ਹਾਂ।
ਮਾਦੀਰ
ਹੂੰ।
ਮੋਟੇ।
ਸਾਡੇ ਧੋ ਮਸ਼ੀਨ 'ਚ ਪਾਏ ਸੀ, ਜਦ ਨੂੰ ਮੀਂਹ ਆ ਗਿਆ ਫਿਰ ਮੈਥੋਂ ਨਿਕਲੇ ਹੀ ਨਹੀਂ ਮਸ਼ੀਨ 'ਚ। ਆਹੋ, ਗੁੰਮ ਇੰਨਾ ਕਰਤਾ ਸ਼ੁਕਰ ਰੱਬ।
ਸਾਡੀ ਆ ਫੁੱਲਾਂ ਵਾਲੀ ਵੇਲ ਇੰਨੀ ਜ਼ਿਆਦਾ ਭਾਰੀ ਹੋਈ ਪਈ ਆ, ਇਹਨੇ ਸਾਰੀ ਗੱਡੀ ਕਵਰ ਕੀਤੀ ਹੋਈ ਆ, ਪੂਰੇ ਉੱਤੇ ਫੁੱਲ ਡਿੱਗੇ ਹੋਏ ਆ ਗੱਡੀ ਦੇ।
ਬੋਲੋ।
ਮੀਂਹ ਤੋਂ ਬਾਅਦ ਸੋਹਣਾ ਬਣ ਗਿਆ।
ਉਹ ਕਮਲ ਉਹ ਪਈ।
ਬੋਲਾਂ ਬਹੁਤ ਪਈਆਂ ਵਾਸ਼ਰੂਮ ਤੇ।
ਅਰੇ ਕੋਠੀ।
ਇੱਕ ਉਹ ਪਈ ਆ ਰੈੱਡ ਜਿਹੀ ਡਿੱਗੀ ਥੋੜੀ।
ਰੈਡੀ।
ਇੱਕ।
ਮੌਸਮ ਬਹੁਤ ਸੋਹਣਾ ਬਣਿਆ ਹੋਇਆ ਸੀ ਤੇ ਇਸ ਦੇ ਨਾਲ ਹੀ ਅੱਜ ਦੀ ਵਲੌਗ ਦਾ ਕਰਦੇ ਆ ਐਂਡ। ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ ਤੇ ਤੁਹਾਡਾ ਬਹੁਤ ਬਹੁਤ thank you.